ਇਸ ਵੇਲੇ ਜੀ ਤੁਸੀਂ ਦੇਖ ਸਕਦੇ ਹੋ ਗੁੱਜਰਾਂ ਦੇ ਡੇਰੇ ਤੇ ਇੱਥੇ ਵੀ ਪਾਣੀ ਬਹੁਤ ਹੀ ਹੁਣ ਸੁੱਕ ਗਿਆ ਤੇ ਹਾਲਾਤ ਥੋੜ੍ਹੇ ਜਿਹੇ ਸਟੇਬਲ ਹੋ ਗਏ ਨੇ, ਪਰ ਪਾਣੀ ਖੇਤਾਂ 'ਚ ਬਹੁਤ ਆ। ਤੇ ਇਸ ਸਾਈਡ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਹੁਤ ਟਰਾਲੀ ਆ ਜਾ ਰਹੀ ਆ। ਅਸੀਂ ਵੀ ਇਸ ਸਾਈਡ ਜਾ ਰਹੇ ਹਾਂ ਸਾਹਮਣੇ। ਇਸ ਵੇਲੇ ਜੀ ਅਸੀਂ ਇੱਥੇ ਮੌਜੂਦ ਹਾਂ, ਤੁਸੀਂ ਦੇਖ ਸਕਦੇ ਹੋ ਸਾਹਮਣੇ ਟਰੈਕਟਰ ਹੀ ਟਰੈਕਟਰ ਆ, ਰੋਡ ਦੇ ਉੱਤੇ ਟਰਾਲੀ ਟਰਾਲੀ ਆ ਸਾਰੀ। ਇਹ ਸਾਰੇ ਟੋਟਲ, ਹਾਂ, ਇੱਥੇ ਹੀ ਲਾ ਦਾਂਗੇ ਜੀ। ਸਾਰੇ ਹੀ ਟੋਟਲ ਮਿੱਟੀ ਲੈ ਕੇ ਆ ਰਹੇ ਲੋਕੀ ਜਿੰਨੀ ਵੀ ਆ, ਟਰੈਕਟਰ, ਟਰਾਲੀ, ਬੱਸ ਜਿੰਨੀ ਵੀ ਸਾਰੀ ਸੰਗਤ ਆਈ ਹੈ ਜੀ ਸੇਵਾ ਕਰਨ ਵਾਸਤੇ। ਇੱਥੇ ਘੋਨੇਵਾਲ ਬੰਨ੍ਹ ਬੱਝਿਆ ਜਾ ਰਿਹਾ ਤੇ ਇਸ ਸਾਈਡ ਟੋਟਲੀ ਅਸੀਂ ਇਸ ਕਰਕੇ ਇੱਥੇ ਮੌਜੂਦ ਹੋਏ ਆ। ਤੁਹਾਨੂੰ ਦਿਖਾਉਂਦੇ ਥੋੜ੍ਹੀ ਦੇਰ 'ਚ ਕੀ ਚੱਲ ਰਿਹਾ ਕੀ ਨਹੀਂ। ਤੇ ਇਸ ਸਾਈਡ ਦੇਖ ਲਓ, ਸਾਹਮਣੇ ਵੀ ਟਰੈਕਟਰ ਟਰਾਲੀ ਲੱਗੇ ਟੋਟਲੀ। ਇਸ ਵੇਲੇ ਜੀ ਇਸ ਸਾਈਡ ਦਾ ਏਰੀਆ ਦਿਖਾ ਰਿਹਾ ਮੈਂ ਘੋਨੇਵਾਲ ਸਾਈਡ ਦਾ। ਤੇ ਇੱਥੋਂ ਤੁਸੀਂ ਦੇਖ ਸਕਦੇ ਹੋ ਟਰਾਲੀਆਂ ਟਰਾਲੀਆਂ, ਟਰੈਕਟਰ ਹੀ ਟਰੈਕਟਰ ਨੇ ਟੋਟਲ, ਬੋਰੀਆਂ ਬੋਰੀਆਂ ਭਰੀਆਂ, ਮਿੱਟੀਆਂ ਭਰੀਆਂ ਲੋਕਾਂ ਨੇ। ਤੇ ਪਰਲੀ ਸਾਈਡ ਅਸੀਂ ਜਾ ਰਹੇ ਹਾਂ। ਤੇ ਇਸ ਸਾਈਡ ਤੁਸੀਂ ਦੇਖ ਲਓ ਟੋਟਲ ਗੱਡੀਆਂ ਹੀ ਗੱਡੀਆਂ ਭਰੀਆਂ ਨੇ ਸਾਰੀਆਂ। ਅਸੀਂ ਸਾਹਮਣੇ ਜਾ ਰਹੇ ਹਾਂ। ਇਸ ਸਾਈਡ ਵੀ ਸਾਰੀ ਗੱਡੀ ਸੇਵਾ ਲਈ ਆਏ ਲੋਕੀ ਜਿਹੜੇ। ਆਹੋ, ਦਰਖਤ ਕੱਟੇ ਗਏ, ਵੱਢੇ ਗਏ ਸਾਰੇ, ਦਰਖਤ ਹੀ ਬਹੁਤ ਡਿੱਗਾ ਇੱਥੇ। ਇਸ ਸਾਈਡ ਵੀ ਤੁਸੀਂ ਦੇਖ ਲਓ ਬੋਰੀਆਂ ਭਰੀਆਂ। ਹਾਂ। ਇਸ ਸਮੇਂ ਜੀ ਤੁਸੀਂ ਦੇਖ ਸਕਦੇ ਹੋ ਅਸੀਂ ਪਿੰਡ ਘੋਨੇਵਾਲ ਦੇ ਨਜ਼ਦੀਕ ਆ। ਇਸ ਸਾਈਡ ਵੀ ਤੁਸੀਂ ਕੰਮ ਚੱਲ ਰਿਹਾ, ਵਾਟਰਪ੍ਰੂਫ ਟੈਂਟ ਲੱਗੇ ਸਾਰੇ, ਸੰਗਤ ਬਹੁਤ ਆਈ ਹੈ। ਤੇ ਇਸ ਸਾਈਡ ਮਿੱਟੀ ਦੀਆਂ ਟਰਾਲੀਆਂ ਲੱਗੀਆਂ ਸਾਰੀਆਂ, ਮਿੱਟੀ ਭਰ ਕੇ ਲਿਆਏ ਨੇ ਸਾਰੇ। ਤੇ ਟਰਾਲੀਆਂ ਤੁਸੀਂ ਦੇਖ ਸਕਦੇ ਹੋ। ਇਸ ਸਮੇਂ ਜੀ ਇਸ ਸਾਈਡ ਮਿੱਟੀ ਨਾਲ ਬੋਰੀਆਂ ਭਰੀਆਂ ਜਾ ਰਹੀਆਂ ਤੇ ਇਸ ਸਾਈਡ ਤੋਰੇ ਆ ਜਿੰਨੇ ਵੀ ਆ ਲੱਗੇ ਤੇ ਟੋਟਲੀ ਇੱਥੇ ਤੁਸੀਂ ਦੇਖ ਸਕਦੇ ਹੋ। ਇਸ ਵੇਲੇ ਜੀ ਮੈਂ ਮੌਜੂਦ ਹਾਂ ਘੋਨੇਵਾਲ ਸਾਈਡ ਤੇ, ਤੁਹਾਨੂੰ ਮੈਂ ਕੋਠੀ ਦਿਖਾਉਣਾ ਜਿਹਦਾ ਰੌਲਾ ਸੀਗਾ। ਉਹ ਕੋਠੀ ਹੈ ਜੀ ਜਿਹਦਾ ਰੌਲਾ ਸੀ ਕਿ 1.5 ਕਰੋੜ ਰੁਪਏ ਤਕਰੀਬਨ ਲੱਗਾ ਵਾ, ਕਰੋੜ ਤੋਂ ਉੱਤੇ ਦਾ। ਤੇ ਉਹ ਕੋਠੀ ਸਾਰੀ ਢਹਿ ਢੇਰੀ ਹੋ ਗਈ। ਤੁਹਾਨੂੰ ਮੈਂ ਜ਼ੂਮ ਕਰਕੇ ਫੋਟੋ ਦਿਖਾਉਣਾ। ਇਹ ਕੋਠੀ ਹੈ ਜੀ। ਇਸ ਸਮੇਂ ਜੀ ਮੈਂ ਮੌਜੂਦ ਹਾਂ ਪਿੰਡ ਘੋਨੇਵਾਲ ਸਾਈਡ। ਪਰਲੀ ਸਾਈਡ ਤੋਂ ਦਰਿਆ ਦਾ ਪਾਣੀ ਆਇਆ ਸੀਗਾ। ਇਹ ਧੂਸੀ ਬੰਨ੍ਹ ਜਿਹੜਾ ਟੁੱਟ ਗਿਆ, ਇਹਨੂੰ ਹੁਣ ਆਪਣੇ ਗੁਰੂ ਕੇ ਬਾਗ ਵਾਲੇ ਜਿਹੜੇ ਹੈਗੇ ਨੇ ਮਹਾਂਪੁਰਸ਼, ਉਹ ਸਾਰੀ ਉਹਨਾਂ ਦੀ ਸੰਗਤ ਇੱਥੇ ਬੰਨ੍ਹ ਬਣਾ ਰਹੇ ਨੇ। ਸ਼ੁਰੂਆਤ ਕਰ ਦਿੱਤੀ ਗਈ ਹੈਗੀ ਹੈ। ਇੱਥੋਂ ਤੁਸੀਂ ਦੇਖ ਸਕਦੇ ਹੋ ਜਿਹੜਾ ਕੁਝ ਮੀਟਰ ਦਾ ਜਿਹੜਾ ਫਾਸਲਾ ਉਹ ਕਵਰ ਕਰ ਲਿੱਤਾ ਗਿਆ, ਬੰਨ੍ਹ ਬਣਾ ਰਹੇ ਨੇ। ਇੱਥੋਂ ਸਾਰਾ ਹੀ ਟੋਟਲ ਪਾਣੀ ਇਸ ਸਾਈਡ ਪਿੰਡ 'ਚ ਵੜ ਗਿਆ। ਸਾਹਮਣੇ ਕੋਠੀ ਨਾਸ ਹੋ ਗਈ, ਘਰ ਨਾਸ ਹੋ ਗਏ। ਅਸੀਂ ਇਸ ਵੇਲੇ ਇੱਥੇ ਮੌਜੂਦ ਹਾਂ ਤੇ ਕਮ ਸੇ ਕਮ ਮੇਰੇ ਖਿਆਲ ਨਾਲ ਭਾਜੀ ਮੇਬੀ ਕਿੰਨਾ ਹੋਣਾ ਇਹ ਪਾੜ, ਕਮ ਸੇ ਕਮ 50 ਫੁੱਟ, 50 ਮੀਟਰ ਦਾ ਉਹ ਕਹਿ ਰਿਹਾ, 100 ਮੀਟਰ ਹੋਊਗਾ, 100 ਮੀਟਰ ਹੋਣਾ ਮੇਰੇ ਖਿਆਲ ਨਾਲ, 100 ਮੀਟਰ ਹੋਊਗਾ, ਹਨਾ? ਜ਼ਿਆਦਾ ਹੈ। ਇਸ ਸਾਈਡ ਤੁਸੀਂ ਟਰਾਲੀਆਂ ਦੇਖ ਸਕਦੇ ਹੋ ਜਿਨ੍ਹਾਂ ਵਿੱਚ ਮਿੱਟੀ ਭਰੀ ਆ, ਤੇ ਇਸ ਸਾਈਡ ਵੀ ਤੁਸੀਂ ਦੇਖ ਸਕਦੇ ਹੋ ਟਰਾਲੀਆਂ 'ਚ ਮਿੱਟੀ ਭਰੀ ਤੇ ਅਗਲੇ ਬੰਨੇ ਵੀ ਸਾਰੀ ਮਿੱਟੀ ਭਰੀ ਆ। ਤੇ ਸਾਰੇ ਉੱਥੇ ਜਾ ਕੇ ਟਰਾਲੀਆਂ ਖਿਲਾਰ ਰਹੇ ਨੇ ਤੇ ਫਿਰ ਬੈਕ ਲੈ ਕੇ ਆ ਰਹੇ ਆ। ਇਸ ਸਮੇਂ ਤੁਸੀਂ ਦੇਖ ਲਓ।
ਸਮੇਂ 'ਚ ਤੁਸੀਂ ਦੇਖ ਲਓ, ਜਾਲ ਬੱਝਾ ਜਾ ਰਿਹਾ। ਹਾਂ। ਤਾਰਾਂ ਦੇ ਵਿੱਚ ਜਿਹੜਾ ਜਾਲ ਬੱਝਿਆ ਗਿਆ ਜੀ ਬੋਰੀਆਂ ਦਾ, ਤੁਸੀਂ ਦੇਖ ਸਕਦੇ ਹੋ।
ਅਸੀਂ ਵੈਸੇ ਕਨਾਲ ਡਿਪਾਰਟਮੈਂਟ ਚ ਆਂ ਜੀ, ਸਾਡੀ ਉਸ ਤਰ੍ਹਾਂ ਇੱਥੇ
ਇਸ ਵੇਲੇ ਜੀ ਪਾਣੀ ਦੇ ਵਿੱਚ ਬੱਚੇ ਉਤਰੇ ਦੇ ਆ, ਜਿਹੜੇ ਕਿ ਬੋਰੀਆਂ ਲਗਾ ਰਹੇ ਨੇ ਅਗਲੇ ਬੰਨੇ। ਤੇ ਇਸ ਸਾਈਡ ਬਾਈ ਹੋਰੀਂ ਡਏ ਨੇ ਜਾਲ ਬੰਨ੍ਹਣ।
ਰਈਆ, ਰਈਆ ਸਬ ਡਿਵੀਜ਼ਨ ਜੀ।
ਬਿਆਸ ਦੇ ਕੋਲ।
ਇਸ ਵੇਲੇ ਜੀ ਮੈਂ ਇੱਥੇ ਮੌਜੂਦ ਹੋ ਗਿਆ ਜਿੱਥੇ ਧੂਸੀ ਬੰਨ੍ਹ ਦਾ ਪਾੜ ਹੈ ਤੇ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਤੇ ਵਾਟਰਪ੍ਰੂਫ ਟੈਂਟ ਲੱਗਾ। ਇੱਥੇ ਗੁਰੂ ਕੇ ਬਾਗ ਵਾਲੇ ਸਾਰੇ ਮਹਾਂਪੁਰਸ਼ ਬੈਠੇ ਨੇ, ਸੰਗਤਾਂ ਬੈਠੀਆਂ। ਤੇ ਇਸ ਸਾਈਡ ਮੈਂ ਦਿਖਾ ਰਿਹਾ ਤੁਹਾਨੂੰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਰ ਸੇਵਾ ਗੁਰੂ ਕਾ ਬਾਗ, ਸੱਚਖੰਡ ਬਾਬਾ ਹਜ਼ਾਰਾ ਸਿੰਘ ਜੀ, ਸੱਚਖੰਡ ਬਾਬਾ ਲੱਖਾ ਸਿੰਘ ਜੀ, ਜਥੇਦਾਰ ਬਾਬਾ ਸਤਨਾਮ ਸਿੰਘ ਜੀ, ਬਾਬਾ ਜਗੀਰ ਸਿੰਘ, ਬਾਬਾ ਕਿਰਪਾਲ ਸਿੰਘ ਜੀ। ਇਹ 3 ਤਰੀਕ ਦੀ ਆ ਕੇ ਸੇਵਾ ਜਿਹੜੀ ਚਾਲੂ ਕੀਤੀ ਤੇ ਬੰਨ੍ਹ ਦੀ ਪਿੰਡ ਘੋਨੇਵਾਲ। ਜੀ। ਇਹ 5-10 ਦਿਨ ਲੱਗਣਗੇ ਹੋਰ। 10 ਦਿਨਾਂ ਦੇ ਵਿੱਚ ਗੁਰੂ ਰਾਮਦਾਸ ਨੇ ਕਿਰਪਾ ਕੀਤੀ ਤੇ 10-12 ਦਿਨਾਂ ਦੇ ਵਿੱਚ ਬੱਝ ਜੂਗਾ। ਵਾਹਿਗੁਰੂ ਜੀ ਕਾ ਖਾਲਸਾ।
ਇਹ ਟੋਟਲ ਪਾੜ ਕਿੰਨੇ ਫੁੱਟ ਦਾ ਹੈਗਾ ਜੀ?
ਮੀਟਰ ਹੈਗਾ।
500 ਮੀਟਰ ਜੀ।
ਹਾਂਜੀ।
500 ਮੀਟਰ।
ਹਾਂਜੀ, ਡੂੰਘਾ ਹੈਗਾ 30-35 ਫੁੱਟ ਡੂੰਘਾ। 35 ਫੁੱਟ ਡੂੰਘਾ। ਹਾਂਜੀ। ਇਹ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ, ਦਿੱਲੀਓਂ ਆਈ ਆ, ਹਰਿਆਣਿਓਂ ਆਈਆਂ ਸੰਗਤਾਂ, ਯੂਪੀ ਆਉਂਦੀਆਂ, ਦੂਰੋਂ ਦੂਰੋਂ ਸੰਗਤਾਂ ਬਹੁਤ ਜ਼ਿਆਦਾ ਬਾਬਾ ਜੀ ਦਾ ਸਾਥ ਦੇਣ ਡੀਆਂ। ਕੋਈ ਰਾਸ਼ਨ ਲੈ ਕੇ ਆਉਂਦਾ, ਕੋਈ ਤੇਲ ਦੀ ਸੇਵਾ ਲੈ ਕੇ ਆਉਂਦਾ, ਕੋਈ ਮਿੱਟੀ ਦੇ ਤੋੜੇ ਭਰ ਭਰ ਕੇ ਆਉਂਦਾ ਆ।
ਜੀ, ਜੀ।
ਸਾਰੀ ਸੰਗਤ ਨੂੰ ਬੇਨਤੀ, ਵੱਧ ਤੋਂ ਵੱਧ ਸੰਗਤ ਘੋਨੇਵਾਲ ਪਹੁੰਚਣ ਦੀ ਕਿਰਪਾਲਤਾ ਕਰੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਥੋੜਾ। ਇਸ ਵੇਲੇ ਜੀ ਆਪਾਂ ਆ ਗਏ ਹਾਂ ਜ਼ੀਰੋ ਪੁਆਇੰਟ ਤੇ। ਇਸ ਸਾਈਡ ਤੁਸੀਂ ਦੇਖ ਸਕਦੇ ਹੋ ਪਾਣੀ ਹਜੇ ਵੀ ਚੱਲ ਰਿਹਾ ਤੇ ਇਸ ਸਾਈਡ ਤੋਂ ਪਾਣੀ ਦਰਿਆ ਦਾ ਤੁਸੀਂ ਦੇਖ ਸਕਦੇ ਹੋ ਦੂਰ ਤੱਕ ਓਵਰਫਲੋ ਲੱਭ ਰਿਹਾ ਵਾ। ਆਹ ਸਾਰਾ ਏਰੀਆ ਡੁੱਬ ਗਿਆ ਸੀਗਾ, ਇਸ ਸਾਈਡ ਪੈ ਗਿਆ ਸੀਗਾ ਪਾੜ।
ਇਸ ਸਾਈਡ ਪਾੜ ਪੈ ਗਿਆ ਸੀਗਾ। ਇਹ ਕਮ ਸੇ ਕਮ 500 ਮੀਟਰ ਦਾ ਪਾੜ ਦੱਸਦੇ ਆ, 500 ਮੀਟਰ ਤੱਕ ਦਾ, ਠੀਕ ਹੈ ਜੀ। 500 ਮੀਟਰ ਤੱਕ ਦਾ ਪਾੜ ਹੈ ਤਾਂ ਸਾਰੇ ਸਫੇਦੇ ਟੁੱਟ ਕੇ ਡਿੱਗ ਗਏ ਇੱਥੇ। ਇਹ ਸਾਈਡ ਪੂਰਾ ਏਰੀਆ ਭਰ ਗਿਆ ਸੀ। ਸਾਹਮਣੇ ਸਭ ਤੋਂ ਪਹਿਲਾਂ ਉਸ ਕੋਠੀ ਨੂੰ ਮਾਰ ਵੱਜੀ ਹੈ ਜੀ। ਸਾਹਮਣੇ ਕੋਠੀ ਆ, ਕੋਠੀ ਬੈਕ ਸਾਈਡ ਤੋਂ, ਉਧਰਲੀ ਸਾਈਡ ਤੋਂ ਤੁਹਾਨੂੰ ਦਿਖਾ ਦਾਂਗਾ ਮੈਂ ਸਾਰਾ। ਉਸ ਸਾਈਡ ਕੋਠੀ ਨਾਸ ਹੋ ਗਈ, ਕਮ ਸੇ ਕਮ ਦੱਸਦੇ 1 ਕਰੋੜ ਰੁਪਏ ਦੇ ਤਕਰੀਬਨ ਤਾਂ ਦਾ ਪੈਸਾ ਲੱਗਾ ਸੀ। ਸਾਰੀ ਕੋਠੀ ਖਰਾਬ ਹੋ ਗਈ ਉਹਨਾਂ ਦੀ। ਤੇ ਇਸ ਸਾਈਡ ਤੁਸੀਂ ਦੇਖ ਸਕਦੇ ਹੋ ਕੰਮ ਚੱਲ ਰਿਹਾ। ਤੇ ਇਸ ਸਾਈਡ ਤੁਸੀਂ ਦੇਖ ਸਕਦੇ ਹੋ ਸੇਵਾ ਚੱਲ ਰਹੀ ਆ। ਤੇ ਇਸ ਸਾਈਡ ਕਾਫੀ ਜਨਤਾ, ਬਹੁਤ ਜਨਤਾ ਆਈ ਆ ਜਿਹੜੀ ਸੇਵਾ ਕਰ ਰਹੀ ਆ। ਤੇ ਇਹ ਸਾਰਾ ਧੂਸੀ ਬੰਨ੍ਹ ਦਾ ਪਾੜ ਸੀ ਜੀ। ਅਸੀਂ ਕਈ ਵਾਰੀ ਇਸ ਧੂਸੀ ਬੰਨ੍ਹ ਤੋਂ ਉਸ ਸਾਈਡ ਗਏ ਆ। ਸਾਹਮਣੇ ਬ੍ਰਿਜ ਪੈ ਜਾਂਦਾ ਜੀ ਰਾਵੀ ਦਰਿਆ ਦਾ, ਇਸ ਤੋਂ ਪਾਰ ਨਹੀਂ ਜਾਇਆ ਜਾਂਦਾ ਹੈਗਾ। ਚਲੋ ਜੀ, ਇਸ ਸਾਈਡ ਤੁਸੀਂ ਦੇਖ ਲਓ, ਬੋਰੀਆਂ ਲਗਾ ਕੇ ਬੰਨ੍ਹ ਭਰਿਆ ਜਾ ਰਿਹਾ। ਬੋਰੀਆਂ ਲਗਾ ਕੇ ਫਿਰ ਮਿੱਟੀ ਪਾਈ ਜਾ ਰਹੀ। ਇਸ ਤੋਂ ਬਾਅਦ ਇਸ ਸਾਈਡ ਤੇ ਸੜਕ ਬਣੇਗੀ। ਇਹਨੂੰ ਸਮਾਂ ਲੱਗੇਗਾ ਕਿਉਂਕਿ ਇਹ 'ਚ ਖੋਰਾ ਪੈ ਗਿਆ ਤੇ ਸਾਰੀ ਧੂਸੀ ਬੰਨ੍ਹ ਟੁੱਟ ਗਿਆ ਟੋਟਲ। ਪਾਣੀ ਬਹੁਤ ਹੀ, ਜਦੋਂ ਕੋਈ ਜਿਉਂ ਜਿਉਂ ਖੋਰਾ ਪੈਂਦਾ ਗਿਆ ਤਾਂ ਸਾਰਾ ਕੁਝ ਟੁੱਟ ਗਿਆ। ਇਸ ਸਾਈਡ ਜੀ ਪੱਕੀ ਮਜ਼ਬੂਤੀ ਕਰਨ ਲਈ ਬੋਰੀਆਂ ਰੱਖ ਕੇ ਤੇ ਜਾਲੀਆਂ ਬੰਨ੍ਹੀ ਜਾ ਰਹੀਆਂ, ਜਾਲ ਦੇ ਵਿੱਚ ਇਹਨੂੰ ਬੰਨ੍ਹਿਆ ਜਾ ਰਿਹਾ। ਇਸ ਤੋਂ ਬਾਅਦ ਫਿਰ ਅਗਲਾ ਪੜਾਅ ਸ਼ੁਰੂ ਕਰਨਗੇ। ਰੋੜੇ ਦਿੱਤੇ ਜਾ ਰਹੇ, ਤੁਸੀਂ ਦੇਖ ਸਕਦੇ ਹੋ। ਐਸਾ ਜੀ ਦੇਖ ਲਓ ਤੁਸੀਂ, ਜਾਲ ਬਣਾ ਕੇ ਲਿਆਂਦੇ ਗਏ। ਇਹ ਜਾਲ ਅਗਲੇ ਬੰਨੇ ਰੱਖਣਗੇ, ਫਿਰ ਇਹਦੇ ਵਿੱਚ ਬੋਰੀਆਂ ਸੁੱਟਣਗੇ, ਫਿਰ ਉੱਥੇ ਰਹੂਗਾ, ਫਿਰ ਅਗਲੇ ਬੰਨੇ ਜਿਹੜੀਆਂ ਜਾਲੀਆਂ ਉੱਤੋਂ ਬੰਦ ਕੀਤੀਆਂ ਜਾਣਗੀਆਂ। ਤੇ ਸੇਵਾ ਜਿਹੜੀ ਚੱਲ ਰਹੀ ਹੈ 3 ਤਰੀਕ ਤੋਂ ਸ਼ੁਰੂ ਹੋਈ ਆ। ਤੇ ਤੁਸੀਂ ਦੇਖ ਸਕਦੇ ਹੋ ਇਸ ਵੇਲੇ। ਐਸ ਸਮੇਂ ਜੀ ਟਰਾਲੀ ਨਜ਼ਦੀਕ ਆ ਗਈ, ਇਹਦੇ ਵਿੱਚ ਸਾਰੀਆਂ ਬੋਰੀਆਂ ਉਤਾਰੀਆਂ ਜਾਣਗੀਆਂ ਤੇ ਸੁੱਟੀਆਂ ਜਾਣਗੀਆਂ ਤੇ ਫਿਰ ਅਗਲੇ ਬੰਨੇ ਖੜੀਆਂ ਜਾਣਗੀਆਂ। ਇਸ ਵੇਲੇ ਜੀ ਘੋਨੇਵਾਲ ਪਿੰਡ ਦੇ ਵਿੱਚ ਮੌਜੂਦ ਹੈ। ਘੋਨੇਵਾਲ ਪਿੰਡ ਦੇ ਵਿੱਚ ਧੂਸੀ ਬੰਨ੍ਹ ਤੇ ਤਾਂ ਪਾੜ ਪਿਆ ਹੀ ਪਿਆ ਵਾ, ਪਰ ਉਹਦੇ ਨਾਲ ਪਾਣੀ ਵੱਜਣ ਦੇ ਨਾਲ ਇਸ ਸਾਈਡ ਜਿਹੜੀ ਸੜਕ ਜਾਂਦੀ ਪਿੰਡ ਨੂੰ, ਇਹ ਵੀ ਟੁੱਟ ਗਈ ਆ। ਸਾਹਮਣੇ ਇੱਕ ਕੋਠੀ ਢਹਿ ਗਈ ਆ। ਇਹ ਕੋਠੀ ਦੀਆਂ ਬੜੀਆਂ ਚਰਚਾਵਾਂ ਹੋ ਰਹੀਆਂ, ਕਮ ਸੇ ਕਮ 1 ਕਰੋੜ ਤੋਂ ਵੱਧ ਦੀ ਅਮਾਉਂਟ ਇਸ ਕੋਠੀ ਤੇ ਲੱਗੀ ਆ। ਇੱਕ ਸਾਈਡ ਬਿਲਕੁਲ ਡੈਮੇਜ ਹੋ ਗਈ ਸਾਰੀ ਕੋਠੀ ਦੀ, ਇੱਕ ਪੋਰਸ਼ਨ ਬਚ ਗਿਆ। ਸਾਹਮਣੇ ਕੋਠੀ ਤੁਸੀਂ ਦੇਖ ਸਕਦੇ ਹੋ। ਤੇ ਇਸ ਸਾਈਡ ਵੀ ਸੜਕ ਜਿਹੜੀ ਟੁੱਟ ਗਈ, ਇਹਦੇ ਵਿੱਚ ਵੀ ਪਾੜ ਪੈ ਗਿਆ ਕਾਫੀ। ਘੋਨੇਵਾਲ ਪਿੰਡ ਦਾ ਰਸਤਾ, ਇਹਦੇ 'ਚ ਵੀ ਕਮ ਸੇ ਕਮ 30 ਤੋਂ 50 ਮੀਟਰ ਦਾ ਕਮ ਸੇ ਕਮ ਇਹਦੇ ਵਿੱਚ ਵੀ ਫਾਸਲਾ ਹੈਗਾ, ਇਹ ਵੀ ਟੁੱਟਾ ਪਿਆ ਵਾ। ਸੜਕ ਆਉਣ ਜਾਣ ਦਾ ਰਸਤਾ ਜਿਹੜਾ ਵਾ, ਇਹ ਵੀ ਬੰਦ ਹੋਇਆ ਦਾ ਬਿਲਕੁਲ ਹੀ ਇਹਨਾਂ ਦਾ। ਤੇ ਇਸ ਵੇਲੇ ਪਾਣੀ ਦੇ ਵਿੱਚੋਂ ਦੀ ਲੋਕਾਂ ਨੂੰ ਆਉਣਾ ਪੈਂਦਾ। ਇਸ ਸਾਈਡ ਵੀ ਵਿੱਚੋਂ ਦੀ ਪਾੜ ਪੈ ਗਿਆ, ਮਤਲਬ ਦੋ ਥਾਈਂ ਇੱਥੋਂ ਤੁਹਾਨੂੰ ਪਾੜ ਪਿਆ ਦਾ ਵਿੱਚੋਂ ਦੀ। ਸਾਈਡ ਤੁਸੀਂ ਦੇਖ ਸਕਦੇ ਹੋ, ਘੋਨੇਵਾਲ ਪਿੰਡ ਨੂੰ ਜਾਣ ਦਾ ਰਸਤਾ ਵੀ ਬੰਦ ਹੈ। ਆਹ ਤੁਸੀਂ ਦੇਖ ਸਕਦੇ ਹੋ, ਇਸ ਸਾਈਡ ਪਾੜ ਪਿਆ ਸੜਕ ਦਾ, ਪਹਿਲਾਂ ਇੱਕ, ਫਿਰ ਅਗਲੇ ਬੰਨੇ ਦੂਸਰਾ ਪਾੜ।
ਆਹ ਸਾਹਮਣੇ ਕੋਠੀ ਆ ਜੀ, ਇਸ ਸਾਈਡ ਘੋਨੇਵਾਲ ਦਾ। ਅਸਲ ਜੀ ਅਸੀਂ ਇੱਥੇ ਧੂਸੀ ਬੰਨ੍ਹ ਤੇ ਮੌਜੂਦ ਹਾਂ। ਧੂਸੀ ਬੰਨ੍ਹ ਬਚਿਆ ਦਾ, ਸਾਹਮਣੇ ਵੀ ਪਿੰਡ ਪੈਂਦਾ, ਉਹਨਾਂ ਨੂੰ ਵੀ ਮਾਰ ਵੱਜੀ ਹੈਗੀ ਆ। ਇਸ ਵੇਲੇ ਮੈਂ ਇੱਥੇ ਮੌਜੂਦ ਹਾਂ, ਇਹ ਘੋਨੇਵਾਲ ਨੂੰ ਰਸਤਾ ਜਾਂਦਾ। ਇਸ ਸਾਈਡ ਇਹ ਪਹਿਲਾ ਕੱਟ ਹੈ ਜੀ, ਠੀਕ ਹੈ ਜੀ, ਇਹ ਪਹਿਲਾ ਕੱਟ ਹੋ ਗਿਆ, ਫਿਰ ਦੂਸਰਾ ਕੱਟ ਹੋ ਗਿਆ। ਦੋ ਕੱਟ ਪੈ ਗਏ ਸੜਕ ਦੇ ਵਿੱਚ ਤੇ ਘੋਨੇਵਾਲ ਜਾਣ ਨੂੰ ਰਸਤਾ ਜਿਹੜਾ ਬਲੌਕ ਹੋ ਗਿਆ। ਦੇਖ ਲਓ, ਇਹੋ ਜਿਹੇ ਹਾਲਾਤ ਹੋਏ ਜੀ ਇੱਧਰਲੇ ਬੰਨੇ। ਇਹ ਤੋਂ ਕੁਝ ਦੂਰੀ ਤੇ ਦਰਿਆ ਵਾ ਤੇ ਇਸ ਤਰ੍ਹਾਂ ਦੇ ਹਾਲਾਤ ਹੋ ਗਏ। ਇਸ ਸਮੇਂ ਜੀ ਤੁਸੀਂ ਸੰਗਤਾਂ ਦੀ ਸੇਵਾ ਦੇਖ ਸਕਦੇ ਹੋ, ਕਿੰਨੀ ਬੋਰੀ ਖਾਲੀ, ਕਿੰਨਾ ਤੋੜਾ ਇਸ ਸਾਈਡ ਭਰ ਚੁੱਕੇ। ਇੱਥੇ ਮਿੱਟੀ ਕਿੰਨੀ ਆਈ ਆ, ਇਸ ਸਾਈਡ ਬੋਰੀਆਂ ਭਰੀ, ਸਾਰੀਆਂ ਬੋਰੀਆਂ ਭਰ ਭਰ ਕੇ ਟਰਾਲੀਆਂ ਉਸ ਸਾਈਡ ਜਾ ਰਹੀਆਂ, ਉੱਥੇ ਜਾ ਕੇ ਤੇ ਫਿਰ ਬੰਨ੍ਹ ਬਣਾਇਆ ਜਾ ਰਿਹਾ। ਮੀਂਹ ਬਰਸਾਤ ਆ ਗਈ ਤੇ ਕੰਮ ਫੇਰ ਰੁਕ ਜਾਣਾ, ਪਰ ਮੈਨੂੰ ਨਹੀਂ ਲੱਗਦਾ ਕੰਮ ਰੁਕੂਗਾ, ਸੰਗਤ ਫੇਰ ਵੀ ਜਾਰੀ ਆ ਕੰਮ ਕਰਨ 'ਚ। ਇਸ ਸਾਈਡ ਟਰਾਲੀਆਂ ਲੱਗੀਆਂ, ਟਰੈਕਟਰ ਟਰਾਲੀ, ਬਹੁਤ ਸੰਗਤ ਆਈ ਆ ਜੀ ਇਸ ਸਾਈਡ ਘੋਨੇਵਾਲ ਪਿੰਡ ਦੇ ਨਜ਼ਦੀਕ, ਤੇ ਇਸ ਸਾਈਡ ਮਿੱਟੀ ਭਰੀ ਜਾ ਰਹੀ ਆ।